ਧਾਰਿਆ ਅਵਤਾਰ ਬਾਬਾ ਜੀ, ਸਾਰਾ ਜੱਗ ਕਰੇ ਤੇਰੀ ਜੈ ਜੈਕਾਰ ਬਾਬਾ ਜੀ, ਸਾਰਾ ਜੱਗ ਕਰੇ ਤੇਰੀ ਜੈ ਜੈਕਾਰ ਬਾਬਾ ਜੀ।
ਉਹ ਵੱਡਾ ਪਰ ਉਪਕਾਰੀ ਜੱਗ ਆਇਆ ਜੀ, ਬਲ ਭਗਤੀ ਦੇ ਦੁਨੀਆ ਨੂੰ ਲਾਇਆ ਜੀ, ਚਾਰੇ ਵਰਨਾਂ ਤੋਂ ਨਾਮ ਨੂੰ ਜਪਾਇਆ ਜੀ, ਬਾਹਾਂ ਖੜੀਆਂ ਕਰਾਉਂਦੇ ਭਰੇ ਵੇਦਵਾਨ ਜੀ, ਸਾਰੀ ਦੁਨੀਆ ਦੇ ਵਿੱਚੋਂ ਉੱਚੀ ਤੇਰੀ ਸ਼ਾਨ ਜੀ, ਸਾਰੀ ਦੁਨੀਆ ਦੇ ਵਿੱਚੋਂ ਉੱਚੀ ਤੇਰੀ ਸ਼ਾਨ ਜੀ।
ਦਿਨ ਰੇਤੇ ਦਿਨ ਰਾਤਾਂ ਕਿਤੇ ਤੈਂ ਜੀ ਗੁਜ਼ਾਰੀਆਂ, ਦਿਨ ਕਿਤੇ ਰਾਤਾਂ ਕਿਤੇ ਜੋ ਗੁਜ਼ਾਰੀਆਂ, ਪਿੰਡਾਂ ਸ਼ਹਿਰਾਂ ਵਿੱਚ ਸੰਗਤਾਂ ਜਾਂ ਤਾਰੀਆਂ, ਤੁਸੀਂ ਬੜੀ ਦੂਰ ਦੂਰ ਤੱਕ ਮਾਰੀਆਂ ਉਡਾਰੀਆਂ, ਬੜੀ ਰੱਖੀ ਤੁਸੀਂ ਤੇਜ਼ ਰਫਤਾਰ ਬਾਬਾ ਜੀ, ਸਾਰਾ ਜੱਗ ਕਰੇ ਤੇਰੀ ਜੈ ਜੈਕਾਰ ਬਾਬਾ ਜੀ, ਸਾਰਾ ਜੱਗ ਕਰੇ ਤੇਰੀ ਜੈ ਜੈਕਾਰ ਬਾਬਾ ਜੀ।
ਐਨਾ ਅੰਮ੍ਰਿਤ ਕਰਿਆ ਪ੍ਰਚਾਰ ਜੀ, ਇੱਕ ਇੱਕ ਦਿਨ ਤਿੰਨ ਜੋ ਹਜ਼ਾਰ ਜੀ, ਸਿੰਘ ਹੋ ਜਾਂਦੇ ਤਿਆਰ ਪੁਰ ਤਿਆਰ ਜੀ, ਸੱਤ ਲੱਖ ਤਾਈਂ ਅੰਮ੍ਰਿਤ ਕਰਾਇਆ ਪਾਨ ਜੀ, ਸਾਰੀ ਦੁਨੀਆ ਦੇ ਵਿੱਚੋਂ ਉੱਚੀ ਤੇਰੀ ਸ਼ਾਨ ਜੀ, ਸਾਰੀ ਦੁਨੀਆ ਦੇ ਵਿੱਚੋਂ ਉੱਚੀ ਤੇਰੀ ਸ਼ਾਨ ਜੀ।
ਖੋਟੇ ਬੰਦਿਆਂ ਦੇ ਜਨਮ ਸੁਧਾਰ ਤੇ, ਕੰਮ ਵਿਗੜੇ ਵੇ ਲੱਖਾਂ ਦੇ ਸਵਾਰ ਤੇ, ਬੇੜੇ ਡੁੱਬੇ ਜਾਂਦੇ ਬਹੁਤਿਆਂ ਦੇ ਤਾਰ ਤੇ, ਚੱਪੂ ਲਾ ਕੇ ਬੇੜੇ ਕਰ ਦਿੱਤੇ ਪਾਰ ਬਾਬਾ ਜੀ, ਸਾਰਾ ਜੱਗ ਕਰੇ ਤੇਰੀ ਜੈ ਜੈਕਾਰ ਬਾਬਾ ਜੀ, ਸਾਰਾ ਜੱਗ ਕਰੇ ਤੇਰੀ ਜੈ ਜੈਕਾਰ ਬਾਬਾ ਜੀ।
ਤੇਰੇ ਚਰਨਾਂ ਤੇ ਆ ਕੇ ਜਿਹੜਾ ਢਹਿ ਗਿਆ, ਮੂੰਹੋਂ ਮੰਗੀਆਂ ਮਰਾਦਾਂ ਸੋਈ ਲੈ ਗਿਆ, ਕਿਸੇ ਗੱਲ ਦਾ ਨਾ ਘਾਟਾ ਕੋਈ ਰਹਿ ਗਿਆ, ਹੋਏ ਜਿਸ ਦੇ ਉੱਪਰ ਤੁਸੀਂ ਮਿਹਰਬਾਨ ਜੀ, ਸਾਰੀ ਦੁਨੀਆ ਦੇ ਵਿੱਚੋਂ ਉੱਚੀ ਤੇਰੀ ਸ਼ਾਨ ਜੀ, ਸਾਰੀ ਦੁਨੀਆ ਦੇ ਵਿੱਚੋਂ ਉੱਚੀ ਤੇਰੀ ਸ਼ਾਨ ਜੀ।
ਜਿਹੜੇ ਜਾਂਦੇ ਸੀ ਜਹਾਨ ਵਿੱਚੋਂ ਔਤਰੇ, ਦੇ ਕੇ ਪੁੱਤਰਾਂ ਦੀ ਦਾਤ ਕੀਤੇ ਸੌਤਰੇ, ਸੀਗੇ ਜਿਨ੍ਹਾਂ ਦੇ ਪੁੱਤਰ ਇੱਕ ਲੌਤਰੇ, ਉਹਨਾਂ ਹੋਰ ਦੇ ਤੇ ਪੁੱਤ ਤਿੰਨ ਚਾਰ ਬਾਬਾ ਜੀ, ਸਾਰਾ ਜੱਗ ਕਰੇ ਤੇਰੀ ਜੈ ਜੈਕਾਰ ਬਾਬਾ ਜੀ, ਸਾਰਾ ਜੱਗ ਕਰੇ ਤੇਰੀ ਜੈ ਜੈਕਾਰ ਬਾਬਾ ਜੀ।
ਜਿਸ ਜਿਸ ਦੇ ਉੱਪਰ ਤੁਸੀਂ ਤੁੱਠੇ ਜੀ, ਸਿੱਧੇ ਕਰ ਤੇ ਅੱਖਰ ਸੀ ਜੋ ਪੁੱਠੇ ਜੀ, ਜਾਣੋ ਸੁੱਤੇ ਹੋਏ ਭਾਗ ਜਾਗ ਉੱਠੇ ਜੀ, ਜਾਣੋ ਸੁੱਤੇ ਹੋਏ ਭਾਗ ਜਾਗ ਉੱਠੇ ਜੀ, ਦੇਖ ਦੇਖ ਕੇ ਤੇ ਦੁਨੀਆ ਹੋਈ ਹੈਰਾਨ ਜੀ, ਸਾਰੀ ਦੁਨੀਆ ਦੇ ਵਿੱਚੋਂ ਉੱਚੀ ਤੇਰੀ ਸ਼ਾਨ ਜੀ, ਸਾਰੀ ਦੁਨੀਆ ਦੇ ਵਿੱਚੋਂ ਉੱਚੀ ਤੇਰੀ ਸ਼ਾਨ ਜੀ।
ਜਿਹੜੇ ਨੌਕਰ ਗੁਲਾਮ ਸੀ ਬਗਾਨਿਆਂ ਦੇ, ਅੱਜ ਮਾਲਕ ਬਣੇ ਨੇ ਕਾਰਖਾਨਿਆਂ ਦੇ, ਬੱਸਾਂ ਟਰੱਕ ਹੈ ਚੱਲਣ ਕਈਆਂ ਦਾਨਿਆਂ ਦੇ, ਪਾਈਆਂ ਕੋਠੀਆਂ ਤੇ ਕਾਰਾਂ 'ਚ ਸਵਾਰ ਬਾਬਾ ਜੀ, ਸਾਰਾ ਜੱਗ ਕਰੇ ਤੇਰੀ ਜੈ ਜੈਕਾਰ ਬਾਬਾ ਜੀ, ਸਾਰਾ ਜੱਗ ਕਰੇ ਤੇਰੀ ਜੈ ਜੈਕਾਰ ਬਾਬਾ ਜੀ।
ਉਹ ਤੇਰੇ ਬਚਨਾਂ ਤੋਂ ਨਹੀਂ ਜਿਹੜੇ ਹਿੱਲੇ ਜੀ, ਵੱਡੇ ਵੱਡੇ ਅਹੁਦੇ ਉਹਨਾਂ ਤਾਈਂ ਮਿਲੇ ਜੀ। ਲੱਗੇ ਬਾਹਾਂ ਤੇ ਕਰੌੜੇ ਅਤੇ ਬਿੱਲੇ ਜੀ, ਪਾਗੇ ਘਰ ਸਰਕਾਰ ਵਿੱਚ ਵੱਡਾ ਮਾਣ ਜੀ। ਸਾਰੀ ਦੁਨੀਆ ਦੇ ਵਿੱਚੋਂ ਉੱਚੀ ਤੇਰੀ ਸ਼ਾਨ ਜੀ, ਸਾਰੀ ਦੁਨੀਆ ਦੇ ਵਿੱਚੋਂ ਉੱਚੀ ਤੇਰੀ ਸ਼ਾਨ ਜੀ।
ਦਾਤੇ ਬਣ ਕੇ ਦੇ ਵੰਡਿਆ ਜੋ ਦਾਤਾਂ ਨੂੰ, ਸਾਰਾ ਮਨ ਦਾ ਜਹਾਨ ਕਰਾਮਾਤਾਂ ਨੂੰ, ਤੁਸੀਂ ਉੱਚੀਆਂ ਬਣਾਇਆ ਨੀਚ ਜਾਤਾਂ ਨੂੰ, ਆਇਆ ਮੁੜ ਕੇ ਤੋਂ ਆਹੀ ਕਲਗੀ ਧਾਰ ਬਾਬਾ ਜੀ, ਸਾਰਾ ਜੱਗ ਕਰੇ ਤੇਰੀ ਜੈ ਜੈਕਾਰ ਬਾਬਾ ਜੀ, ਸਾਰਾ ਜੱਗ ਕਰੇ ਤੇਰੀ ਜੈ ਜੈਕਾਰ ਬਾਬਾ ਜੀ।
ਉਹ ਤੇਰੇ ਗਾਉਣੇ ਅਸੀਂ ਕਿੰਨੇ ਕੋ ਵਖਾਨੀਏ, ਸਾਰੇ ਈਸ ਦੀ ਜੋ ਜੀਵ ਕੈਸੇ ਜਾਨੀਏ। ਸਰਬ ਕਲਾ ਸਮਰੱਥ ਤੈਨੂੰ ਮਾਨੀਏ, ਸਰਬ ਕਲਾ ਸਮਰੱਥ ਤੈਨੂੰ ਮਾਨੀਏ। ਜਸ ਗਾਉਂਦੇ ਤੇਰਾ ਸਾਰੇ ਵੇਦ ਤੇ ਪੁਰਾਨ ਜੀ, ਸਾਰੀ ਦੁਨੀਆ ਦੇ ਵਿੱਚੋਂ ਉੱਚੀ ਤੇਰੀ ਸ਼ਾਨ ਜੀ, ਸਾਰੀ ਦੁਨੀਆ ਦੇ ਵਿੱਚੋਂ ਉੱਚੀ ਤੇਰੀ ਸ਼ਾਨ ਜੀ।
ਸ੍ਰੀ ਵਾਹਿਗੁਰੂ ਜੀ। ਮਿਹਰਬਾਨ ਸਾਹਿਬ, ਮਿਹਰਬਾਨ ਸਾਹਿਬ, ਮੇਰਾ ਮਿਹਰਬਾਨ।